ਇੱਕ ਵਾਰ ਪਹਿਲਾਂ ਜਿਹੜੀ ਸੜਕ ਬਣੀ ਹੈ ਬਣੀ ਹੈ ਔਰ ਦੋ ਵਾਰੀ ਜਿਹੜੀ ਸੜਕ ਬਣਨੀ ਸੀ ਵਿੱਚ ਉਹ ਬਣੀ ਨਹੀਂ, ਨਾ ਕੋਈ ਰਿਪੇਅਰ ਕੀਤੀ ਗਈ। ਔਰ ਇੱਥੇ ਜਾਨੀ ਮਾਲੀ ਨੁਕਸਾਨ, ਹਾਦਸੇ ਆਏ ਦਿਨ ਹੁੰਦੇ ਆ।
ਇਹ ਸਾਨੂੰ ਨਾ ਜੀ ਬਹੁਤ ਮਜਬੂਰ ਹੋ ਕੇ ਸਟੈਪ ਚੱਕਣਾ ਪਿਆ ਵਾ। ਅਸੀਂ ਵਾਰ-ਵਾਰ ਇਹਨਾਂ ਨੂੰ ਕਿਹਾ ਵਾ, ਇਹਨਾਂ ਨੇ ਸਾਨੂੰ ਟਾਈਮ ਦੇ ਦੇ ਕੇ ਟਾਈਮ ਲਗਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਵੀ ਇਹਨਾਂ ਦਾ ਇਹੀ ਮਕਸਦ ਆ ਕਿ ਕਿਸੇ ਤਰੀਕੇ ਅਸੀਂ ਟਾਈਮ ਲਗਾਈ ਜਾਈਏ, ਕਿਉਂਕਿ ਅੱਗੇ ਸਿਆਲ ਜਦੋਂ ਆ ਜਾਂਦਾ ਉਸ ਤੋਂ ਤੁਹਾਨੂੰ ਵੀ ਪਤਾ ਉਸ ਉਹ ਸਿਆਲ ਦੇ ਵਿੱਚ ਸੜਕ ਦਾ ਕੰਮ ਨਹੀਂ ਹੋਣਾ।
ਬਰਸਾਤ ਦੇ ਨਾਲ ਬਹੁਤ ਸੜਕ ਅੱਗੇ ਪਹਿਲਾਂ ਵੀ ਖਰਾਬ ਸੀ, ਬਰਸਾਤ ਦੇ ਨਾਲ ਹੋਰ ਵੀ ਸੜਕ ਖਰਾਬ ਹੋ ਗਈ ਆ।
ਇਹ ਜਿਹੜਾ ਟੂਲ ਪਲਾਜ਼ਾ ਲੱਗਿਆ ਨਾ, ਇਹਦੇ ਵਿੱਚ ਸੜਕ 'ਤੇ ਬਹੁਤ ਵੱਡੇ ਵੱਡੇ ਟੋਏ ਪੈ ਚੁੱਕੇ ਆ।
ਕਿਉਂਕਿ ਸੜਕ ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਬਹੁਤ ਜਗ੍ਹਾ ਤੋਂ ਟੁੱਟੀ ਹੋਈ ਹੈ, ਕਿਉਂਕਿ ਸਰਕਾਰ ਟਾਈਮ ਟਪਾ ਰਹੀ ਹੈ।
ਆਪਸ 'ਚ ਬੈਠੇ ਸੀਗੇ, ਗੱਲਬਾਤ ਕੀਤੀ ਸੀਗੀ। ਇਹਨਾਂ ਨੇ ਸਾਨੂੰ ਦੱਸਿਆ ਸੀਗਾ ਰੋਡ ਦੀ ਸਮੱਸਿਆ ਬਾਰੇ ਜੋ ਵੀ ਹੈਗਾ, ਤੇ ਅਸੀਂ ਵੀ ਉਹਨਾਂ ਦੀ ਗੱਲ ਸੁਣੀ ਤੇ ਜੋ ਸਮਾਧਾਨ ਕਰ ਸਕਦੇ ਹਾਂ, ਜੋ ਜੋ ਇਹਨਾਂ ਨੇ ਕਿਹਾ ਸੀਗਾ ਸਾਨੂੰ। ਅੱਜ ਇੱਕ ਟਿੱਪਰ ਅਸੀਂ ਮੰਗਾਤਾ ਹੈ ਔਰ ਸਵੇਰ ਨੂੰ ਹੋਰ ਵੀ ਟਿੱਪਰ ਆ ਜਾਣਗੇ ਤੇ ਜੋ ਵੀ ਕੰਮ ਹੈਗਾ ਜਿਸ ਹਿਸਾਬ ਨਾਲ ਹੈ, ਸਟੈਪ ਬਾਈ ਸਟੈਪ ਅਸੀਂ ਕਰਕੇ ਦੇਵਾਂਗੇ। ਸਾਰਾ ਇਹਨਾਂ ਦਾ ਰੋਡ ਦਾ ਵੀ ਕਲੀਅਰ ਕਰਕੇ ਦੇਵਾਂਗੇ ਜੀ ਅਸੀਂ।
N N R news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਿੱਧੂਆਂ ਬੇਟ ਤੋਂ ਜੇਕਰ ਨਕੋਦਰ ਮਾਰਗ ਦੀ ਗੱਲ ਕਰੀਏ ਤਾਂ ਹਾਲਾਤ ਬਹੁਤ ਖਸਤਾਯੋਗ ਹੈ। ਜੇ ਜੇਕਰ ਦੂਜੇ ਪਾਸੇ ਦੇਖੀਏ, ਕਿਉਂਕਿ ਬਹੁਤ ਸਾਰੇ ਲੋਕ ਦੂਰ ਦੁਰਾਡੇ ਤੋਂ ਜੁ- ਜੁੜੇ ਹੁੰਦੇ ਆ। ਜੇ ਫਿਰ ਆਪਾਂ ਨਕੋਦਰ ਤੋਂ ਮਹਿਤਪੁਰ ਵਾਲੀ ਸਾਈਡ ਆਈਏ ਤਾਂ ਰਾਹ ਦੇ ਵਿੱਚ ਟੂਲ ਟੈਕਸ ਹੁੰਦਾ, ਰੋਹਨ ਰਾਜਦੀਪ ਟੂਲ ਟੈਕਸ ਅਕਸਰ ਵਿਵਾਦਾਂ ਦੇ ਵਿੱਚ ਹੈ। ਔਰ ਬੀਕੇਯੂ ਪੰਜਾਬ ਨੇ ਇੱਕ ਵੱਡੇ ਪੱਧਰ ਤੇ ਮੁੱਦਾ ਚੱਕਿਆ ਕਿ ਲੰਮੇ ਟਾਈਮ ਤੋਂ ਸੜਕ ਦੀ ਹਾਲਾਤ ਖਸਤਾ ਹੈ, ਸੜਕ ਬਿਮਾਰ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਹੈ। ਤਾਂ ਯੂਨੀਅਨ ਨੇ ਇੱਕ ਵੱਡਾ ਮੁੱਦਾ ਚੁੱਕਿਆ ਤੇ ਮੇਰੇ ਨਾਲ ਬੀਕੇਯੂ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਮੇਰੇ ਨਾਲ ਹੈ। ਸਰ, ਇੱਕ ਵੱਡਾ ਅਹਿਮ ਮੁੱਦਾ ਚੁੱਕਿਆ, ਲੰਮੇ ਸਮੇਂ ਤੋਂ ਹਾਲਾਤ ਤਰਸਯੋਗ ਹੈ। ਤਾਂ ਅੱਜ ਦੀ ਜੋ ਮੀਟਿੰਗ ਸੀ, ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਸੀ ਜੋ ਟਾਈਮ ਮਿਲਿਆ ਸੀ, ਅੱਜ ਜੋ ਮੀਟਿੰਗ ਦੇ ਵਿੱਚ ਅਜੇ ਤੱਕ ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਮੀਟਿੰਗ ਆ, ਇਹ ਸਾਨੂੰ ਉਮੀਦ ਆ ਕਿਸੇ ਕੰ ਸਿਰੇ ਕੰਢੇ ਲੱਗੇਗੀ। ਪਿਛਲੇ ਢਾਈ ਤਿੰਨ ਮਹੀਨੇ ਤੋਂ ਅਸੀਂ ਇਹਨਾਂ ਦੇ ਮੈਨੇਜਰ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਲਿਆਂਦੀ ਸੀ ਵੀ ਸੜਕ ਬਹੁਤ ਖਸਤਾ ਹਾਲ ਦੇ ਵਿੱਚ ਹੋ ਗਈ ਆ। ਇਹ ਸਾਰਿਆਂ ਨੂੰ ਪਤਾ, ਨਕੋਦਰ ਤੋਂ ਲੈ ਕੇ ਜਿਹੜੀ ਜਗਰਾਉਂ ਤੱਕ ਸੜਕ ਆ, ਕੁਛ ਅੱਗੇ ਬਣੀ ਆ, ਇਹ ਬਹੁਤ ਹਾਲਾਤ ਦੇ ਮਾੜੇ। ਨਕੋਦਰ ਤੇ ਬਿਲਕੁਲ ਹਾਲਾਤ ਮਾੜੇ ਆ। ਇਹ ਸਾਨੂੰ ਬਰਸਾਤ ਦਾ ਕਹਿ ਕੇ ਅਤੇ ਟਾਲਦੇ ਰਹੇ ਆ ਵੀ ਮੈਂ ਉੱਚ ਉੱਚ ਅਧਿਕਾਰੀਆਂ ਨਾਲ ਗੱਲਬਾਤ ਚੱਲਦੀ ਰਹੀ ਆ, ਚੱਲਦੀ ਆ, ਪਰ ਗੱਲਬਾਤ ਕੋਈ ਨਹੀਂ, ਟਾਲ ਮਟੋਲ ਦੀ ਨੀਤੀ ਸੀਗੀ। ਫਿਰ ਅਸੀਂ ਇਹਨਾਂ ਨਾਲ ਪਿਛਲੇ ਦਿਨੀਂ ਇੱਕ ਮੀਟਿੰਗ ਕੀਤੀ। ਉਹਦੇ ਨਾਲ ਕਿਹਾ ਮੈਂ ਤੁਹਾਡੇ ਨਾਲ ਸੋਮਵਾਰ ਉੱਚ ਅਧਿਕਾਰੀਆਂ ਨਾਲ ਮੀਟਿੰਗ ਕਰਾਊਂਗਾ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜੇ ਸੜਕ ਨਹੀਂ ਬਣਾਉਣੀ ਤਾਂ ਟੋਲ ਨੂੰ ਬੰਦ ਕਰ ਦਿਓ।
ਜੇ ਆਪਣੇ ਆਪ ਬੰਦ ਕਰਨਗੇ ਠੀਕ ਆ, ਨਹੀਂ ਤਾਂ ਉੱਦਾਂ ਬੰਦ ਕਰਾ ਦਾਂਗੇ।
ਇਹ ਸਰ ਦੂਜੀ ਲਗਾਤਾਰ ਗੱਲਬਾਤ ਚੱਲ ਰਹੀ ਸੀ, ਹੁਣ ਸ਼ਾਇਦ ਬਾਹਰ ਉੱਠ ਕੇ ਕੋਈ ਸਲਾਹ ਮਸ਼ਵਰਾ ਆਪਸ ਦੇ ਵਿੱਚ ਕਰ ਰਿਹਾ ਜੋ ਉੱਚ ਅਧਿਕਾਰੀ ਟੋਲ ਟੈਕਸ 'ਤੇ ਆਏ ਸੀ, ਪਰ ਲਗਾਤਾਰ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਵੀ ਜੇਕਰ ਟੋਲ ਟੈਕਸ ਸੜਕ ਨਹੀਂ ਬਣਾ ਰਿਹਾ ਤਾਂ ਫਿਰ ਪਰਚੀ ਵੀ ਨਹੀਂ ਕੱਟਣੀ ਕੱਟੀ ਜਾਣੀ ਚਾਹੀਦੀ। ਉਹ ਲਗਾਤਾਰ ਉਹ ਇਹੀ ਗੱਲ ਕਹਿ ਰਿਹਾ ਕਿ ਹਾਂ, ਅਸੀਂ ਲਿਖਤ ਰੂਪ ਦੇ ਵਿੱਚ ਨਹੀਂ ਦੇਵਾਂਗੇ, ਅਸੀਂ ਆਉਣ ਵਾਲੇ ਸਮੇਂ 'ਚ ਟੋਲ ਟੈਕਸ ਦੀ ਜੋ ਸੜਕ ਬਣਾਵਾਂਗੇ। ਤਾਂ ਇਹ ਸਰ ਇਸ ਤੋਂ ਅੱਗੇ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ?
ਅਸੀਂ ਸਾਡੀ ਇਲਾਕੇ ਦੀ, ਅਸੀਂ ਸਾਰੇ ਪਿੰਡਾਂ ਦੇ ਵਿੱਚ ਘੁੰਮ ਕੇ ਸਾਰਿਆਂ ਲੋਕਾਂ ਦੀ ਰਾਏ ਲਈ ਆ। ਸਾਡੇ ਜਥੇਬੰਦੀ ਸਾਰੇ ਜਿਹੜੇ ਆ ਆਗੂ ਅਤੇ ਪਿੰਡਾਂ ਦੇ ਮੋਹਤਬਾਰ ਬੰਦੇ ਸੱਜਣ ਇੱਥੇ ਆਏ ਹੋਏ ਆ। ਇਹ ਸੜਕ ਜਿਹੜੀ ਆ, ਪਹਿਲੋਂ ਤਾਂ ਸਾਡੀ ਇਹਨਾਂ ਦੇ ਮੂਹਰੇ ਇਹ ਇੱਕ ਮੰਗ ਸੀਗੀ ਵੀ ਜਿੰਨਾ ਚਿਰ ਸੜਕ ਨਹੀਂ ਬਣਦੀ ਪ੍ਰੋਪਰ, ਓਨਾ ਚਿਰ ਟੋਲ ਨਹੀਂ ਚੱਲਣ ਦਾਂਗੇ। ਪਰ ਹੁਣ ਅਸੀਂ ਸਾਰਿਆਂ ਨੇ ਸਲਾਹ ਕਰਕੇ ਇਹਨਾਂ ਨੂੰ ਇੱਕ ਗੱਲ ਇਹ ਕਹੀ ਆ ਵੀ ਅੱਜ ਟੋਲ ਬੰਦ ਕਰ ਦਿਓ ਔਰ ਜਿੱਦਣ ਤੁਸੀਂ ਸੜਕ ਬਣਾਉਣੀ ਚਾਲੂ ਕਰ ਦੋਗੇ, ਉੱਦਣ ਤੁਸੀਂ ਟੋਲ ਚਾਲੂ ਤੁਹਾਡਾ ਕਰਾ ਦਾਂਗੇ।
ਤੇ ਉਹਨਾਂ ਵਿੱਚੋਂ ਵੱਲੋਂ ਸਰ ਕੋਈ ਅਜੇ ਤੱਕ ਕੋਈ ਹਾਂ ਹਾਂ ਦਾ ਹੰਗਾਰਾ ਮਾਰਿਆ ਗਿਆ?
ਹਜੇ ਤੱਕ ਹਜੇ ਤੱਕ ਹਜੇ ਤੱਕ ਟਾਲ ਮਟੋਲ ਦੀ ਨੀਤੀ ਆ, ਹਾਂ ਪੱਕੀ ਕੋਈ ਹੁੰਗਾਰਾ ਨਹੀਂ ਗਾ।
ਤਾਂ ਸਰ ਇੱਥੋਂ ਦੀ ਜੋ ਸੜਕ ਹੈ, ਕਈ ਵਾਰ ਤੁਸੀਂ ਇੱਕ ਪ- ਪੁਰਾਣੇ ਦਿਨਾਂ 'ਚ ਪ੍ਰੈਸ ਨੋਟ 'ਚ ਜ਼ਿਕਰ ਕੀਤਾ ਕਿ ਇੱਥੇ ਇੱਕ ਵੱਡਾ ਹਾਦਸਾ ਵੀ ਵਾਪਰਿਆ ਸੀ ਜਿਸ ਵਿੱਚ ਇੱਕ ਔਰਤ ਦੀ ਜਾਨ ਚਲੀ ਗਈ ਸੀ।
ਹਾਦਸੇ ਤਾਂ ਸਰ ਰੋਜ਼ ਵਾਪਰਦੇ ਆ, ਜਿੱਦਾਂ ਟੋਏ ਪਏ ਹੋਏ ਆ, ਹਾਦਸੇ ਰੋਜ਼ ਵਾਪਰਦੇ। ਨਕੋਦਰ ਇੱਕ ਦਿਨ ਇੱਕ ਲੇਡੀ ਦੀ ਜਾਨ ਗਈ ਆ, ਇੱਕ ਦਿਨ ਸਕੂਟਰੀ ਤੋਂ ਦੋ ਲੇਡੀ ਡਿੱਗੀਆਂ, ਉਹਨਾਂ ਸੱਟਾਂ ਲੱਗੀਆਂ। ਗੱਡੀਆਂ ਰੋਜ਼ ਟੁੱਟ ਭੱਜ ਹੋ ਰਹੀ ਆ। ਔਰ ਸਰਕਾਰ ਜਦੋਂ ਅਸੀਂ ਗੱਡੀ ਨਵੀਂ ਲੈਂਦੇ ਹਾਂ, ਸਾਡੇ ਕੋਲ ਪਹਿਲਾਂ ਰੋਡ ਟੈਕਸ ਲੈਂਦੇ ਆ, ਉਸ ਤੋਂ ਬਾਅਦ ਇਹਨਾਂ ਨੇ ਟੋਲ ਚਾਲੂ ਕਰਦੇ ਆ, ਟੋਲ ਟੈਕਸ ਚੱਲਦੇ ਆ। ਅਸੀਂ ਦੋ ਟੈਕਸ ਦੇਣ ਦੇ ਬਾਵਜੂਦ ਵੀ ਫਿਰ ਉਸੇ ਰਸਤੇ ਫਿਰ ਲੰਘਦੇ, ਕੱਚੇ ਰਸਤੇ। ਇਹਨੂੰ ਕੱਚਾ ਰਸਤਾ ਕਿਹਾ ਜਾਂਦਾ, ਸੜਕ ਨਹੀਂ ਕਿਹਾ ਜਾਂਦਾ, ਕੱਚੇ ਰਸਤੇ ਫਿਰ ਅਸੀਂ ਲੰਘਦੇ ਹਾਂ।
ਹੁਣ ਸਰ ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ, ਤਕਰੀਬਨ ਰਿਕਾਰਡ ਤੋੜ ਪਿਛਲੇ ਵੀਹ ਸਾਲਾਂ ਤੋਂ ਜ਼ਿਆਦਾ ਬਾਰਿਸ਼ ਹੋਈ ਆ। ਹਾਲਾਤ ਪਹਿਲਾਂ ਜ਼ਿਆਦਾ ਮਾੜੇ ਸੀ, ਹੁਣ ਹਾਲਾਤ ਹੋਰ ਵੀ ਜ਼ਿਆਦਾ ਮਾੜੇ ਹੋ ਚੁੱਕੇ ਆ। ਪਰ ਦੂਜੇ ਪਾਸੇ ਸੀਐਮ ਮਾਨ ਸਿੰਘ ਵੱਡੇ ਬਿਆਨ ਜਾਰੀ ਕਰਦੇ ਆ, ਉਹ ਕਹਿੰਦੇ ਆ ਕਿ ਮੈਂ ਬਹੁਤ ਸਾਰੇ ਟੋਲ ਟੈਕਸ ਹੈ ਉਹ ਬੰਦ ਕਰਤੇ ਆ। ਸ਼ਾਇਦ ਉਹਨਾਂ ਦੇ ਇਹ ਟੋਲ ਟੈਕਸ ਵੱਲ ਕਦੇ ਖਿਆਲ ਨਹੀਂ ਕੀਤਾ ਕਿ ਲੋਕ ਮਜਬੂਰੀਆਂ ਭਰੇ ਪਰਚੀਆਂ ਕਟਵਾਉਂਦੇ ਆ, ਮੋਟੇ ਪੈਸੇ ਦਿੰਦੇ ਆ, ਪਰ ਇਹ ਜੋ ਟੋਲ ਟੈਕਸ ਦੇ ਮਾਲਕ ਹੈ, ਕਰਮਚਾਰੀ ਹੈ, ਮੈਨੇਜਰ ਸੁੱਤੇ ਪਏ ਆ।
ਜਿਹੜੇ ਸਾਡੇ ਸੀ ਐਮ ਸਾਹਿਬ ਆ, ਉਹਨਾਂ ਦੀ ਪਤਾ ਨਹੀਂ ਇਧਰਲੇ ਬੰਨੇ ਕੋਈ ਧਿਆਨ ਹੀ ਨਹੀਂ ਗਾ, ਆਪਦੀਆਂ ਮਸਤੀਆਂ ਦੇ ਵਿੱਚ ਧਿਆਨ ਆ। ਸਾਰਾ ਪੰਜਾਬ ਹੜ੍ਹਾਂ ਦੀ ਮਾਰ ਦੇ ਥੱਲੇ ਆ ਅਤੇ ਜਿਹੜੀਆਂ ਸੜਕਾਂ ਸਾਰੀਆਂ ਟੁੱਟ ਚੁੱਕੀਆਂ ਆ। ਇੱਥੇ ਹੜ੍ਹ ਨਹੀਂ ਆਇਆ ਅਤੇ ਸੜਕ ਇਹ ਤਾਂ ਵੀ ਟੁੱਟੀ ਹੋਈ ਆ। ਇਹ ਸੜਕ ਸਾਡੇ ਧਿਆਨ ਦੇ ਵਿੱਚ ਕੁਛ ਭਰੋਸੇ ਸੂਤਰਾਂ ਤੋਂ ਲੱਗਾ ਇਹ ਪਤਾ ਵੀ ਸੜਕ ਜਿਹੜੀ ਆ ਦੀ ਬਾਰਾਂ ਸਾਲ ਮਿਆਦ ਸੀਗੀ, ਬਾਰਾਂ ਸਾਲਾਂ ਦੇ ਵਿੱਚ ਤਿੰਨ ਵਾਰੀ ਸੜਕ ਬਣਾਉਣੀ ਸੀ, ਜਦ ਕਿ ਇੱਕ ਵਾਰੀ ਬਣਾਈ ਆ। ਮਈ ਸਤਾਈ ਦੇ ਵਿੱਚ ਇਹਦੀ ਬੁਨਿਆਦ ਖਤਮ ਹੋ ਰਹੀ ਆ। ਇਹਨਾਂ ਦੀ ਨੀਤੀ ਇਹ ਆ ਵੀ ਇਹ 'ਤੇ ਪੱਚ ਪੁੱਚ ਲਾ ਕੇ ਇਹਨੂੰ ਸਤਾਈ ਤੱਕ ਅੱਗੇ ਪੂਰਾ ਕੀਤਾ। ਜੇ ਸਾਨੂੰ ਦੁਬਾਰਾ ਠੇਕਾ ਮਿਲ ਗਿਆ ਤੇ ਅਸੀਂ ਇਹਨੂੰ ਸੜਕ ਨੂੰ ਬਣਾਵਾਂਗੇ, ਨਹੀਂ ਤਾਂ ਆਪਦਾ ਇੱਥੋਂ ਚੱਕ ਕੇ ਚੱਲ ਜਾਂਗੇ।
ਇਹ ਸਰ ਹੁਣ ਜੋ ਅਗਲਾ ਪ੍ਰੋਗਰਾਮ ਹੈ, ਜੇ ਟੋਲ ਟੈਕਸ ਤੁਸੀਂ ਬੰਦ ਕਰੋਗੇ, ਦੂਜੇ ਪਾਸੇ ਜੇਕਰ ਆਪਾਂ ਰੋਡ ਰੋ- ਰੋਕੀਏ ਤਾਂ ਫਿਰ ਪ੍ਰਸ਼ਾਸਨ ਵੀ ਮੌਕੇ 'ਤੇ ਆ ਜਾਂਦਾ, ਉਹ ਇੱਦਾਂ ਨਹੀਂ ਦੇਖਦਾ ਕਿ ਸੜਕ ਨਹੀਂ ਬਣੀ ਹੋਈ ਹੈ। ਇਹ ਫਿਰ ਬੰਦ ਕੀਤਾ ਜਾਊਗਾ, ਜਥੇਬੰਦੀ ਉੱਥੇ ਬੈਠੂਗੀ, ਇਹ ਕਿਸ ਤਰ੍ਹਾਂ ਸਾਰਾ ਪ੍ਰੋਗਰਾਮ ਲਿਖਿਆ ਜਾਊਗਾ?
ਇਹ ਅਸੀਂ ਹੁਣ ਇਸ ਤੋਂ ਬਾਅਦ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜੋ ਵੀ ਹੋਊਗਾ ਸਾਰਿਆਂ ਦਾ ਸਲਾਹ ਦੇ ਨਾਲ, ਜੋ ਇਹ ਰੋਡ ਰੋਕਣੀ ਆ ਕਿ ਟੋਲ ਰੋਕਣਾ ਆ, ਸਾਡਾ ਤਾਂ ਪਹਿਲੋਂ ਇਹ ਵਿਚਾਰ ਇਹ ਆ ਵੀ ਜੇ ਇਹਨਾਂ ਸੜਕ ਨਹੀਂ ਬਣਾਉਣੀ ਤਾਂ ਟੋਲ ਬੰਦ ਕਰ ਦੇਣਾ, ਆਪਣੇ ਆਪ ਟੋਲ ਬੰਦ ਕਰ ਦੇਣ, ਨਹੀਂ ਤਾਂ ਅਸੀਂ ਬੰਦ ਕਰਾ ਦਾਂਗੇ। ਸਾਡਾ ਫਿਲਹਾਲ ਤੇ ਹਜੇ ਟੋਲ ਨੂੰ ਰੋਕਣ ਦੇ ਆ, ਅਤੇ ਜੇ ਰੋਡ ਰੋਕਣੀ ਪਈ ਉਹ ਵੀ ਰੋਕਾਂਗੇ। ਔਰ ਇੱਕ ਤੁਹਾਡੇ ਮੈਂ ਧਿਆਨ 'ਚ ਹੋਰ ਗੱਲ ਲਿਆ ਦਿੰਦਾ ਆ ਵੀ ਇਹ ਇਕੱਲੀ ਸੜਕ ਨਹੀਂ ਟੁੱਟੀ, ਮਾਈਨਿੰਗ ਵਾਲਿਆਂ ਨੇ ਜਿਹੜੀ ਸੰਗੋਵਾਲ ਤੋਂ ਤਲਵਣ ਨੂੰ ਸੜਕ ਜਾਂਦੀ ਆ, ਉਹਦੇ ਵੀ ਬਹੁਤ ਬੁਰੇ ਹਾਲਾਤ ਕੀਤੇ ਹੋਏ ਆ। ਤੁਸੀਂ ਰੋਜ਼ ਲੰਘਦੇ ਆ ਉੱਥੋਂ, ਉੱਥੇ ਏਡੇ ਏਡੇ ਟਿੱਪਰ ਦੇਖੇ ਐਤਕੀ ਲੰਘਦੇ ਜਿਹੜੇ ਆਪਣੇ ਪੰਜਾਬ 'ਚ ਕਦੀ ਅੱਗੇ ਆਏ ਨਹੀਂ ਸੀਗੇ, ਔਰ ਉੱਥੇ ਰੋਜ਼ ਹਾਦਸੇ ਵਾਪਰਦੇ ਆ। ਪਿੰਡਾਂ ਵਾਲਿਆਂ ਨੇ ਧਰਨੇ ਵੀ ਲਾਏ ਸੀ ਸੜਕਾਂ ਦੇ ਵਿੱਚ, ਪਰ ਕੋਈ ਸੁਣਵਾਈ ਨਹੀਂ, ਪ੍ਰਸ਼ਾਸਨ ਆਣ ਕੇ ਉਹ ਰੋਡ ਫਿਰ ਚਾਲੂ ਕਰਾਉਂਦਾ। ਪਰ ਅਸੀਂ ਹੁਣ ਇੱਕ ਫੈਸਲਾ ਲਿਆ ਆ ਬਈ ਅਗਲੇ ਮਹੀਨੇ ਤੋਂ ਦੁਬਾਰਾ ਮਾਈਨਿੰਗ ਚਾਲੂ ਦਰਿਆ ਦੇ ਵਿੱਚੋਂ ਹੋਣੀ ਆ, ਪਰ ਮਾਈਨਿੰਗ ਅਸੀਂ ਉਦੋਂ ਚੱਲਣ ਦੇਵਾਂਗੇ ਜਦੋਂ ਜਦੋਂ ਇਹ ਸਰਕਾਰ ਸੜਕ ਬਣਾ ਦੂਗੀ। ਇਹ ਟੁੱਟੀ ਸੜਕ 'ਤੇ ਮਾਈਨਿੰਗ ਨਹੀਂ ਚੱਲਣ ਦੇਵਾਂਗੇ।
ਵੀ ਕਿ ਜੋ ਪੰਜਾਬ ਨੇ ਦੋ ਵੱਡੇ ਮੁੱਦੇ ਚੁੱਕੇ ਆ, ਇੱਕ ਮਾਈਨਿੰਗ ਵਾਲਾ ਔਰ ਦੂਸਰਾ ਜੋ ਰੋਹਨ ਰਾਜਦੀਪ ਰੋਹਨ ਰਾਜਦੀਪ ਟੂਲ ਟੈਕਸ ਹੈ ਕਿ ਉਸ ਦੀ ਪਰਚੀ ਨਾ ਲਈ ਜਾਵੇ। ਜੇਕਰ ਸੜਕ ਨਹੀਂ ਤਾਂ ਫਿਰ ਪਰਚੀ ਵੀ ਨਹੀਂ, ਕਿਉਂਕਿ ਸੜਕ ਜੋ ਨਾਮਾਤਰ ਦੇ ਬਰਾਬਰ ਹੈ। ਕਿ ਹੋਰ ਵੀਰ ਮੇਰੇ ਨਾਲ ਨੇ। ਸਰ, ਇੱਕ ਵੱਡਾ ਮੁੱਦਾ ਹੈ, ਕਿਸ ਤਰ੍ਹਾਂ ਦੇਖਦੇ, ਕਿਉਂਕਿ ਲੰਮੇ ਟਾਈਮ ਤੋਂ ਸੜਕ ਬਣਾਈ ਨਹੀਂ ਗਈ, ਮੋਟੇ ਟੂਲ ਟੈਕਸ ਦੇ ਜੋ ਪਰਚੀ ਕੱਟ ਕੇ ਵਸੂਲ ਰਿਹਾ ਹੈ।
ਜੀ। ਇਹਨਾਂ ਹਰਦੀਪ ਜੀ, ਜਿਉਂ ਦਾ ਟੂਲ ਟੈਕਸ ਚਾਲੂ ਕੀਤਾ ਉਦੋਂ ਦਾ ਇੱਕੋ ਵਾਰ ਰੋਡ ਆਉਂਦਿਆਂ ਜਿਹੜਾ ਬਣਾ ਲਿਆ ਬਣਾ ਲਿਆ, ਇਹਨਾਂ ਨੇ ਦੁਬਾਰਾ ਕੋਸ਼ਿਸ਼ ਹੀ ਨਹੀਂ ਕੀਤੀ। ਕਿਉਂਕਿ ਜੇ ਸਾਡੇ ਕੋਈ ਜਥੇਬੰਦੀ ਦੇ ਆਗੂ ਸਾਹਿਬਾਨ ਜਾਂ ਕੋਈ ਵੀ ਕੋਈ ਇਲਾਕੇ ਦਾ ਕੋਈ ਸਾਹਿਬਾਨ, ਕੋਈ ਆਗੂ ਆਣ ਕੇ ਇਹਨਾਂ ਨਾਲ ਮੈਨੇਜਰ ਸਾਹਿਬ ਨਾਲ ਗੱਲ ਕਰਦਾ ਸੀ, ਉਹ ਕਹਿੰਦਾ ਸੀ ਅਸੀਂ ਨੋਟਿਸ ਭੇਜੇ ਹੋਏ ਆ, ਅਸੀਂ ਜੀ ਚਿੱਠੀਆਂ ਕੱਢੀਆਂ ਹੋਈਆਂ ਵਾ, ਪਰ ਕੋਈ ਸੁਣਵਾਈ ਨਹੀਂ ਹੋਈ। ਜੋ ਬਾਰਾਂ ਤੇਰਾਂ ਸਾਲ ਤੋਂ ਚੱਲ ਰਿਹਾ ਵਾ, ਉਹਦੇ ਵਿੱਚ ਤਿੰਨ ਵਾਰਾਂ ਰੋਡ ਬਣਨਾ ਸੀਗਾ, ਲੇਕਿਨ ਬਣਿਆ ਪਹਿਲੀ ਵਾਰ ਇੱਕ ਵਾਰੀ ਆ। ਹੁਣ ਵੀ ਇਹਨਾਂ ਦਾ ਦੋ ਢਾਈ ਮਹੀਨੇ ਤੋਂ ਸਾਡੇ ਪ੍ਰਧਾਨ ਜੀ ਨਾਲ ਗੱਲ ਚੱਲਦੀ ਆ ਰਹੀ ਆ। ਹੁਣ ਵੀ ਇਹਨਾਂ ਨੇ ਇਹੀ ਗੱਲ ਕੀਤੀ ਵੀ ਅਸੀਂ ਚਿੱਠੀਆਂ ਕੱਢੀਆਂ ਹੋਈਆਂ ਵਾ, ਇਹ ਰਿਟਰਨ 'ਚ ਆ ਜੀ, ਐਂ ਆ ਜੀ, ਜਿਉਂ ਆ, ਟਾਲ ਮਟੋਲ ਵਾਲੀ ਨੀਤੀ ਜੀ ਗੱਲ ਕਰਦੇ ਰਹੇ ਆ। ਪਰ ਲੇਕਿਨ ਹੁਣ ਲੋਕ ਸਾਰੇ ਜਾਗਰੂਕ ਹੋ ਗਏ, ਕਿਉਂਕਿ ਉੱਥੇ ਹਾਦਸੇ ਬਹੁਤ ਵੱਡੇ ਵੱਡੇ ਹੋਏ ਆ। ਜਿਹੜੇ ਨਕੋਦਰ ਸ਼ਹਿਰ ਤੋਂ ਆਪਾਂ ਨੂਰਮਹਿਲ ਰੋਡ ਤੋਂ ਜਦੋਂ ਮੁੜਦੇ ਆ,
ਹਾਲਾਤ ਬੜੇ ਉੱਥੋਂ ਦਾ ਤਕਰੀਬਨ ਢਾਈ ਢਾਈ ਫੁੱਟ ਦੇ ਖੱਡੇ ਪਏ ਹੋਏ ਆ।
ਉੱਥੇ ਦੇਖੋ ਜੀ ਜਿਹੜੀਆਂ ਛੋਟੀਆਂ ਗੱਡੀਆਂ ਵਾ ਉਹ ਲੰਘ ਹੀ ਨਹੀਂ ਸਕਦੀਆਂ। ਜੇਕਰ ਅਸੀਂ ਨਕੋਦਰ ਸ਼ਹਿਰ 'ਚ ਐਂਟਰ ਹੋਣਾ ਹੋਵੇ, ਜਾਂ ਸਾਨੂੰ ਬਾਏ ਨੂਰਮਹਿਲ ਵੱਲ ਦੀ ਜਾਣਾ ਪੈਂਦਾ ਵਲ ਕੇ, ਜਾਂ ਸਾਨੂੰ ਇੱਧਰੋਂ ਸ਼ਾਹਕੋਟ ਤੋਂ ਵਲ ਕੇ ਜਾਣਾ ਪੈਂਦਾ। ਬਹੁਤ ਮੰਦੇ ਹਾਲਾਤ ਆ ਉੱਥੇ। ਦੋ ਤਿੰਨ ਹਾਦਸੇ ਵੀ ਹੋ ਗਏ ਆ, ਦੋ ਤਿੰਨ ਮੌਤਾਂ ਵੀ ਹੋ ਚੁੱਕੀਆਂ ਵਾ, ਪਰ ਹਾਲਾਤ ਮੰਦੇ ਆ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਜਿੰਨਾ ਚਿਰ ਇਹ ਰੋਡ ਨਹੀਂ ਇਹ ਮੁਰੰਮਤ ਕਰ ਲੈਂਦੇ, ਇਹ ਟੂਲ ਟੈਕਸ ਬੰਦ ਕਰਾਇਆ ਜਾਵੇ।